ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Punjabi cooking Rasoi ਦੇ ਵਿੱਚ। ਅਸੀਂ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਹਾਂ ਸ਼ਾਹੀ ਪਨੀਰ। ਉਹਦੇ ਲਈ ਆਪਾਂ ਲਵਾਂਗੇ ਪਿਆਜ਼, ਟਮਾਟਰ, ਲਸਣ, ਅਦਰਕ, ਦੋ ਟੁਕੜੇ ਹਰੀ ਮਿਰਚ ਤੇ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਾਂਗੇ। ਹਾਂਜੀ, ਆਪਾਂ ਇਹਨੂੰ ਇਸ ਹਿਸਾਬ ਨਾਲ ਕੱਟਿਆ ਆ। ਹੁਣ ਆਪਾਂ ਲਵਾਂਗੇ ਪਨੀਰ। ਪਨੀਰ ਨੂੰ ਆਪਾਂ ਕਿਸੇ ਵੀ ਸ਼ੇਪ ਦੇ ਵਿੱਚ ਕੱਟ ਸਕਦੇ ਹਾਂ। ਆਪਾਂ ਇਹਨੂੰ ਜ਼ਿਆਦਾ ਵੱਡੀ ਸ਼ੇਪ 'ਚ ਨਹੀਂ ਕੱਟਾਂਗੇ। ਹਾਂਜੀ, ਪਨੀਰ ਆਪਣਾ ਕੱਟ ਕੇ ਹੋ ਗਿਆ ਰੈਡੀ। ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਲਵਾਂਗੇ ਤੇਲ, ਜੋ ਕਿ ਸਾਡਾ ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਹੈ। ਉਹਦੇ ਵਿੱਚ ਆਪਾਂ ਪਾਵਾਂਗੇ ਜੀਰਾ, ਅਦਰਕ, ਲਸਣ। ਉਹਨੂੰ ਆਪਾਂ ਚੰਗੀ ਤਰ੍ਹਾਂ ਲਾਈਟ ਬਰਾਊਨ ਕਰਾਂਗੇ। ਅਦਰਕ ਲਸਣ ਬਰਾਊਨ ਹੋ ਚੁੱਕਾ ਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਿਆਜ਼। ਪਿਆਜ਼ ਨੂੰ ਵੀ ਆਪਾਂ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਭੁੰਨਾਂਗੇ। ਹਾਂਜੀ, ਆਪਣਾ ਪਿਆਜ਼ ਜਿਹੜਾ ਆ ਉਹ ਲਾਈਟ ਬਰਾਊਨ ਹੋ ਚੁੱਕਾ ਆ। ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਭੁੰਨਾਂਗੇ। ਹਾਂਜੀ, ਪਿਆਜ਼ ਆਪਣਾ ਰੈਡੀ ਆ। ਹੁਣ ਆਪਾਂ ਇਹਦੇ ਵਿੱਚ ਐਡ ਕਰਨੇ ਆ ਟਮਾਟਰ। ਟਮਾਟਰ ਤੇ ਹਰੀ ਮਿਰਚ ਆਪਾਂ ਇਹਨੂੰ ਵੀ ਉਸੇ ਤਰੀਕੇ ਦੇ ਨਾਲ ਭੁੰਨਾਂਗੇ। ਆਪਾਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਨਮਕ ਐਡ ਕਰਾਂਗੇ, ਜਿਹਦੇ ਨਾਲ ਆਪਣੇ ਟਮਾਟਰ ਜਲਦੀ ਗਲ ਜਾਣਗੇ। ਫਿਰ ਉਸੇ ਹਿਸਾਬ ਨਾਲ ਆਪਾਂ ਅੱਗੇ ਜਾ ਕੇ ਨਮਕ ਐਡ ਕਰਨਾ ਕਿ ਜਿਹੜਾ ਆਪਣਾ ਨਮਕ ਆ ਉਹ ਸਬਜ਼ੀ ਦੇ ਵਿੱਚ ਜ਼ਿਆਦਾ ਨਾ ਹੋ ਜਾਏ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ।
ਤੜਕਾ ਹੈ ਜਿਹੜਾ ਆਪਣਾ ਥੋੜ੍ਹਾ ਜਿਹਾ ਰੈਡੀ ਹੋ ਗਿਆ। ਦੇਖੋ ਜੀ, ਟਮਾਟਰ ਆਪਣੇ ਗਲ ਚੁੱਕੇ ਨੇ। ਹੁਣ ਆਪਾਂ ਇਹਨੂੰ ਬੰਦ ਕਰਕੇ ਥੋੜ੍ਹੇ ਟਾਈਮ ਲਈ ਠੰਡਾ ਹੋਣ ਲਈ ਰੱਖ ਦਾਂਗੇ। ਆਪਾਂ ਇੱਥੇ ਲਏ ਸੀਗੇ ਕਾਜੂ। ਕਾਜੂ ਨੂੰ ਆਪਾਂ ਪਹਿਲਾਂ ਭਿਓ ਲਿਆ ਸੀਗਾ 10-15 ਮਿੰਟ ਪਹਿਲਾਂ। ਹੁਣ ਆਪਾਂ ਇਹਦੀ ਕਰੀਮ ਬਣਾਵਾਂਗੇ। ਹਾਂਜੀ, ਹੁਣ ਆਪਣੀ ਕਾਜੂ ਦੀ ਪੇਸਟ ਹੋ ਚੁੱਕੀ ਹੈ ਰੈਡੀ। ਇਹਨੂੰ ਆਪਾਂ ਇੱਕ ਬਾਊਲ 'ਚ ਕੱਢ ਲਾਂਗੇ। ਹਾਂਜੀ, ਆਪਣਾ ਤੜਕਾ ਹੋ ਚੁੱਕਿਆ ਠੰਡਾ। ਹੁਣ ਆਪਾਂ ਇਹਨੂੰ ਮਿਕਸੀ ਜਾਰ ਦੇ ਵਿੱਚ ਕੱਢ ਕੇ ਇਹਦੀ ਪਿਊਰੀ ਬਣਾਵਾਂਗੇ। ਆਪਾਂ ਜਿਹੜਾ ਤੇਲ ਆ ਉਹਨੂੰ ਆਪਾਂ ਇੱਦਾਂ ਕੜਾਹੀ 'ਚ ਰੱਖ ਲਾਂਗੇ, ਇਹ ਆਪਣੇ ਤੜਕੇ ਦੇ ਕੰਮ ਆਊਗਾ। ਹੁਣ ਆਪਾਂ ਇਹਦੀ ਬਣਾਵਾਂਗੇ ਪਿਊਰੀ। ਹਾਂਜੀ, ਪਿਊਰੀ ਬਣ ਕੇ ਆਪਣੀ ਰੈਡੀ ਆ। ਹੁਣ ਆਪਣਾ ਜਿਹੜਾ ਪਹਿਲਾ ਤੇਲ ਸੀ ਉਹ ਆਪਾਂ ਵੇਸਟ ਨਹੀਂ ਹੋਣ ਦਿੱਤਾ, ਉਹਦੇ ਵਿੱਚ ਥੋੜ੍ਹਾ ਜਿਹਾ ਤੇਲ ਆਪਾਂ ਹੋਰ ਐਡ ਕਰਾਂਗੇ। ਉਹਦੇ ਵਿੱਚ ਪਾਵਾਂਗੇ ਆਪਣੇ ਤੜਕੇ ਦੀ ਪਿਊਰੀ ਜਿਹੜੀ ਆਪਾਂ ਰੈਡੀ ਕੀਤੀ ਸੀ। ਉਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਆਪਣਾ ਜਿਹੜਾ ਤੇਲ ਆ ਉਹ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ ਆ। ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਪਾਣੀ ਐਡ ਕਰਕੇ ਆਪਾਂ ਇਹਨੂੰ ਫਿਰ ਤੜਕੇ 'ਚ ਪਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਦੇਖੋ, ਆਪਣਾ ਤੜਕਾ ਜਿਹੜਾ ਆ ਚੰਗੀ ਤਰ੍ਹਾਂ ਭੁੱਜ ਰਿਹਾ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕਾਜੂ ਦੀ ਕਰੀਮ ਜਿਹੜੀ ਆਪਾਂ ਰੈਡੀ ਕੀਤੀ ਸੀਗੀ ਪੇਸਟ। ਜਿਹੜਾ ਕਾਜੂ ਆ ਨਾ, ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਕਿ ਜਿਹੜਾ ਇਹਦਾ ਕੱਚਾਪਨ ਆ ਉਹ ਚਲਾ ਜਾਵੇ, ਨਹੀਂ ਤਾਂ ਫਿਰ ਖਾਣ ਦੇ ਵਿੱਚ ਵਧੀਆ ਨਹੀਂ ਲੱਗਦਾ। ਹਾਂਜੀ, ਆਪਣਾ ਮਸਾਲਾ ਹੋ ਚੁੱਕਾ ਰੈਡੀ। ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਨਮਕ, ਕਾਲੀ ਮਿਰਚ ਜਿਹੜੀ ਕਿ ਬਹੁਤ ਜ਼ਰੂਰੀ ਆ ਸ਼ਾਹੀ ਪਨੀਰ ਦੇ ਵਿੱਚ, ਗਰਮ ਮਸਾਲਾ।
ਹਲਦੀ 1.5 ਚਮਚ। ਹੁਣ ਆਪਾਂ ਐਡ ਕਰਾਂਗੇ ਕਿਚਨ ਕਿੰਗ ਮਸਾਲਾ 1.5 ਚਮਚ, ਦੇਗੀ ਮਿਰਚ 1 ਚਮਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਫਰੈਸ਼ ਮਲਾਈ, ਜਿਹਦੇ ਨਾਲ ਆਪਣਾ ਸ਼ਾਹੀ ਪਨੀਰ ਪੂਰਾ ਕਰੀਮੀ ਬਣੂਗਾ। ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਕੇ ਇਹਦੇ ਵਿੱਚ ਐਡ ਕਰਾਂਗੇ ਦੁੱਧ। ਇਹਦੇ ਵਿੱਚ ਪਾਣੀ ਨਹੀਂ ਐਡ ਕਰਨਾ ਹੈਗਾ, ਆਪਾਂ ਇਹਦੇ ਵਿੱਚ ਦੁੱਧ ਐਡ ਕਰਾਂਗੇ। ਜੇ ਥੋੜ੍ਹਾ ਗਾੜਾ ਹੋਊਗਾ ਫਿਰ ਆਪਾਂ ਪਾਣੀ ਐਡ ਕਰਾਂਗੇ ਇਹਦੇ ਵਿੱਚ। ਦੇਖੋ ਆਪਣੀ ਗ੍ਰੇਵੀ ਕਿੰਨੀ ਵਧੀਆ ਹੈ, ਥੋੜ੍ਹੀ ਗਾੜ੍ਹੀ। ਇਹਦੇ ਵਿੱਚ ਹੁਣ ਥੋੜ੍ਹਾ ਪਾਣੀ ਐਡ ਕਰ ਦਾਂਗੇ। ਗ੍ਰੇਵੀ ਆਪਣੀ ਬਣ ਕੇ ਹੋ ਚੁੱਕੀ ਹੈ ਰੈਡੀ। ਇਹਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਆਪਾਂ। ਹੁਣ ਆਪਾਂ ਐਡ ਕਰਾਂਗੇ ਇਹਦੇ 'ਚ ਪਨੀਰ। ਹਾਂਜੀ, ਪਨੀਰ ਪਾ ਕੇ ਇਹਦੇ ਵਿੱਚ ਆਪਾਂ ਇਹਨੂੰ ਥੋੜ੍ਹੇ ਟਾਈਮ ਲਈ ਰਿੱਝਣ ਦੇਵਾਂਗੇ, ਜਿਹੜਾ ਕਿ ਆਪਣੀ ਗ੍ਰੇਵੀ ਦਾ ਟੇਸਟ ਆ ਉਹ ਪਨੀਰ ਦੇ ਵਿੱਚ ਆ ਜਾਵੇ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ 1 ਚਮਚ ਚੀਨੀ, ਜੋ ਕਿ ਬਹੁਤ ਜ਼ਿਆਦਾ ਜ਼ਰੂਰੀ ਆ ਸ਼ਾਹੀ ਪਨੀਰ ਦੇ ਵਿੱਚ। ਹਾਂਜੀ, ਆਪਣਾ ਸ਼ਾਹੀ ਪਨੀਰ ਬਣ ਕੇ ਹੋ ਚੁੱਕਾ ਹੈ ਰੈਡੀ। ਇਹਦਾ ਕਲਰ ਟੈਕਸਚਰ ਦੇਖੋ ਕਿੰਨਾ ਸੋਹਣਾ ਆਇਆ। ਹਾਂਜੀ, ਹੁਣ ਆਪਾਂ ਫਲੇਵਰ ਵਾਸਤੇ ਕਸੂਰੀ ਮੇਥੀ ਐਡ ਕਰਾਂਗੇ। ਸ਼ਾਹੀ ਪਨੀਰ ਬਣ ਕੇ ਹੋ ਚੁੱਕਿਆ ਆਪਣਾ ਰੈਡੀ। ਤੁਸੀਂ ਵੀ ਬਣਾਓ ਤੇ ਤੁਸੀਂ ਵੀ ਖਾਓ। ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਬਾਏ ਬਾਏ ਦੋਸਤੋ।